ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਬੇਸਨ ਦੇ ਲੱਡੂ। ਇਹਦੇ ਲਈ ਮੈਂ ਗੈਸ ਤੇ ਕੜਾਹੀ ਰੱਖੀ ਹੈ ਤੇ ਪੌਣਾ ਕੱਪ ਮੈਂ ਪਾਇਆ ਇਹਦੇ ਵਿੱਚ ਘਿਓ ਦਾ। ਘਿਓ ਤੁਸੀਂ ਦੇਸੀ ਡਾਲਡਾ ਜੋ ਵੀ ਲੈਣਾ ਚਾਹੋ ਲੈ ਸਕਦੇ ਹੋ। ਤੇ 2 ਕੱਪ ਮੈਂ ਇਹਦੇ ਵਿੱਚ ਪਾਉਂਗੀ ਬੇਸਨ ਦੇ। ਬੇਸਨ ਨਾਰਮਲ ਹੈ ਜਿਹੜਾ ਆਪਾਂ ਘਰ 'ਚ ਵਰਤਦੇ ਹਾਂ, ਕੋਈ ਮੋਟਾ ਬੇਸਨ ਨਹੀਂ ਮੈਂ ਸਪੈਸ਼ਲ ਲਿਆ ਇਹਦੇ ਲਈ। ਇਸੇ ਬਰੀਕ ਬੇਸਨ ਤੋਂ ਹੀ ਆਪਾਂ ਦਾਣੇਦਾਰ ਲੱਡੂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖਾ ਤਰੀਕਾ ਹੈ, ਇੱਕ ਵਾਰ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਿਓ। ਬੇਸਨ ਨੂੰ ਹੁਣ ਆਪਾਂ ਮੀਡੀਅਮ ਫਲੇਮ ਤੇ ਗੈਸ ਦਾ ਸੇਕ ਹੈ ਜਿਹੜਾ ਤੁਸੀਂ ਜ਼ਿਆਦਾ ਨਹੀਂ ਕਰਨਾ, ਕੋਈ ਕਾਹਲੀ ਵੀ ਨਹੀਂ ਕਰਨੀ। ਆਰਾਮ ਨਾਲ ਬੇਸਨ ਨੂੰ ਤੁਸੀਂ 25 ਤੋਂ 30 ਮਿੰਟ ਲੱਗ ਜਾਣਗੇ ਭੁੰਨਣ ਲੱਗੇ। ਜੇ ਤੁਸੀਂ ਬੇਸਨ ਘੱਟ ਭੁੰਨਿਆ ਤਾਂ ਜਦੋਂ ਤੁਸੀਂ ਲੱਡੂ ਖਾਓਗੇ ਤਾਂ ਉਹ ਗਲੇ ਨੂੰ ਚਿਪਕਦੇ ਨੇ, ਤਾਂ ਉਹਦਾ ਮਤਲਬ ਇਹੀ ਹੁੰਦਾ ਕਿ ਬੇਸਨ ਤੁਹਾਡਾ ਚੰਗੀ ਤਰ੍ਹਾਂ ਭੁੱਜਿਆ ਨਹੀਂ ਹੈਗਾ। ਜੇ ਬੇਸਨ ਚੰਗੀ ਤਰ੍ਹਾਂ ਭੁੱਜਿਆ ਹੋਊਗਾ ਤਾਂ ਜਿਹੜੇ ਲੱਡੂ ਨੇ ਤੁਹਾਡੇ ਗਲੇ ਦੇ ਨਾਲ ਕਦੇ ਵੀ ਨਹੀਂ ਚਿਪਕਣਗੇ, ਗਲ ਦੇ ਨਾਲ ਨਹੀਂ ਬੇਸਨ ਲੱਗਦਾ। ਇਸ ਕਰਕੇ ਤੁਸੀਂ ਆਰਾਮ ਨਾਲ, ਕੋਈ ਕਾਹਲੀ ਨਹੀਂ ਕਰਨੀ, ਮੀਡੀਅਮ ਸੇਕ ਤੇ ਇਸ ਨੂੰ 25 ਤੋਂ 30 ਮਿੰਟ ਭੁੰਨਣਾ ਹੈ, ਜਦੋਂ ਤੱਕ ਕਿ ਇਹ ਦੁਬਾਰਾ ਘਿਓ ਨਹੀਂ ਛੱਡਣ ਲੱਗ ਜਾਂਦਾ। ਹੁਣ ਦੇਖੋ ਤੁਹਾਨੂੰ ਸੁੱਕਾ ਸੁੱਕਾ ਲੱਗ ਰਿਹਾ, ਜਿਵੇਂ ਜਿਵੇਂ ਇਹ ਭੁੱਜਦਾ ਜਾਊਗਾ ਇਹ ਘਿਓ ਛੱਡਦਾ ਜਾਊਗਾ। ਦੇਖੋ ਪਹਿਲਾਂ ਨਾਲੋਂ ਹੁਣ ਫਰਕ ਪੈ ਗਿਆ। ਹੌਲੀ ਹੌਲੀ ਜਦੋਂ ਆਪਾਂ ਇਸ ਨੂੰ ਹੋਰ ਭੁੰਨਾਂਗੇ ਤਾਂ ਇਹ ਹੋਰ ਘਿਓ ਛੱਡ ਜਾਊਗਾ। ਮੀਡੀਅਮ ਸੇਕ ਰੱਖਣਾ ਤੁਸੀਂ, ਹਾਈ ਨਹੀਂ ਕਰਨਾ। ਹਾਈ ਨਾਲ ਕੀ ਇਹ ਬੇਸਨ ਬਰਾਊਨ ਤਾਂ ਹੋ ਜਾਊਗਾ ਪਰ ਵਿੱਚੋਂ ਕੱਚਾ ਰਹਿ ਜਾਊਗਾ। ਇਸ ਕਰਕੇ ਤੁਸੀਂ ਮੀਡੀਅਮ ਸੇਕ 'ਤੇ ਇਸ ਨੂੰ ਭੁੰਨਣਾ, ਲਗਾਤਾਰ ਹਿਲਾਉਂਦੇ ਰਹਿਣਾ। ਇਸ ਤਰ੍ਹਾਂ ਆਪਾਂ ਬਰੀਕ ਬੇਸਨ ਤੋਂ ਹੀ ਦਾਣੇਦਾਰ ਲੱਡੂ ਹੈ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਬੇਸਨ ਨੇ ਕਿੰਨਾ ਘਿਓ ਛੱਡਤਾ, ਬਿਲਕੁਲ ਪਤਲਾ ਹੋ ਗਿਆ ਇਹ। ਪਹਿਲਾਂ ਕਿੰਨਾ ਆਪਾਂ ਨੂੰ ਸਖਤ ਜਿਹਾ ਲੱਗ ਰਿਹਾ ਸੀ ਕਿ ਘਿਓ ਘੱਟ ਲੱਗ ਰਿਹਾ, ਇਸ ਤਰ੍ਹਾਂ ਲੱਗ ਰਿਹਾ ਸੀ, ਪਰ ਹੁਣ ਦੇਖੋ ਕਿੰਨਾ ਪਤਲਾ ਲਿਕੁਇਡ ਉਹ 'ਚ ਆ ਗਿਆ ਇਹ। ਹੁਣ ਇੱਥੇ ਆਪਾਂ ਬੇਸਨ ਦੇ ਲੱਡੂਆਂ ਨੂੰ ਥੋੜ੍ਹਾ ਜਿਹਾ ਦਾਣੇਦਾਰ ਬਣਾਉਣ ਵਾਸਤੇ ਇੱਥੇ ਮੈਂ 2 ਚਮਚ ਪਾਣੀ ਲਿਆ ਤੇ ਇਹਦੇ 'ਚ ਇੱਕ ਚੁਟਕੀ ਕੇਸਰੀ ਫੂਡ ਕਲਰ ਹੁੰਦਾ ਜਿਹੜਾ ਯੈਲੋ ਫੂਡ ਕਲਰ ਜਾਂ ਲੱਡੂਆਂ ਵਾਲਾ ਕਲਰ ਵੀ ਕਹਿ ਦਿੰਦੇ ਆਪਾਂ, ਉਹ ਇਹਦੇ ਵਿੱਚ ਪਾਇਆ ਮੈਂ। ਇਹਦੇ ਨਾਲ ਇੱਕ ਤਾਂ ਕਲਰ ਵਧੀਆ ਆਜੂ ਲੱਡੂਆਂ ਦਾ ਤੇ ਦੂਸਰਾ ਪਾਣੀ ਨਾਲ ਜਾਂ ਤੁਸੀਂ 2 ਚਮਚ ਦੁੱਧ ਵੀ ਲੈ ਸਕਦੇ ਹੋ, ਇਹਦੇ ਨਾਲ ਜਿਹੜਾ ਬੇਸਣ ਆ ਥੋੜ੍ਹਾ ਜਿਹਾ ਦਾਣੇਦਾਰ ਹੋ ਜੂ, ਤਾਂ ਆਪਣੇ ਬੇਸਨ ਦੇ ਲੱਡੂ ਨੇ ਜਿਹੜੇ ਦਾਣੇਦਾਰ ਬਣ ਕੇ ਤਿਆਰ ਹੋਣਗੇ। ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਦਾਣੇਦਾਰ ਹੋ ਗਿਆ ਬੇਸਨ। ਇਸ ਟ੍ਰਿਕ ਤੁਸੀਂ ਜ਼ਰੂਰ ਅਪਣਾਉਣੀ ਹੈ, ਇਹਦੇ ਨਾਲ ਬੇਸਨ ਦੇ ਲੱਡੂ ਤੁਹਾਡੇ ਦਾਣੇਦਾਰ ਬਣਨਗੇ। ਇਸ ਕਰਕੇ ਚਾਹੇ ਤੁਸੀਂ ਬਰੀਕ ਬੇਸਨ ਤੋਂ ਬਣਾ ਲਓਗੇ ਤਾਂ ਵੀ ਤੁਹਾਡੇ ਲੱਡੂ ਨੇ ਜਿਹੜੇ ਦਾਣੇਦਾਰ ਬਣਨਗੇ। ਦੇਖੋ ਫਿਰ ਆਪਾਂ ਥੋੜ੍ਹਾ ਜਿਹਾ ਇਸ ਨੂੰ 5 ਤੋਂ 7 ਮਿੰਟ ਹੋਰ ਭੁੰਨ ਲਾਂਗੇ। ਸਾਰੇ ਮੈਨੂੰ 25 ਤੋਂ 30 ਮਿੰਟ ਲੱਗੇ ਨੇ ਇਸ ਨੂੰ ਭੁੰਨਣ ਤੇ।
ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ, ਜ਼ਿਆਦਾ ਠੰਡਾ ਨਹੀਂ ਕਰਨਾ। ਥੋੜ੍ਹਾ ਜਿਹਾ ਜਦੋਂ ਕੋਸਾ ਰਹਿ ਗਿਆ ਤਾਂ ਇਹਦੇ ਵਿੱਚ ਆਪਾਂ 2 ਕੱਪ ਬੇਸਨ ਲਿਆ ਸੀ ਤੇ 1 ਕੱਪ ਇਹਦੇ ਵਿੱਚ ਬੂਰਾ ਚੀਨੀ ਪਾਵਾਂਗੇ। ਬੂਰਾ ਜਿਹੜੀ ਦੇਸੀ ਖੰਡ ਹੁੰਦੀ ਹੈ। ਨੋਰਮਲ ਚੀਨੀ ਨੂੰ ਪੀਸ ਕੇ ਨਹੀਂ ਤੁਸੀਂ ਪਾਉਣਾ, ਕਿਉਂਕਿ ਉਹਦੇ ਨਾਲ ਟੈਕਸਚਰ ਹੈ ਜਿਹੜਾ ਲੱਡੂਆਂ ਦਾ ਵਧੀਆ ਨਹੀਂ ਆਉਂਦਾ ਤੇ ਟੇਸਟ ਵੀ ਨਹੀਂ ਵਧੀਆ ਆਉਂਦਾ। ਇਹ ਜਿਹੜੀ ਦੇਸੀ ਖੰਡ ਹੁੰਦੀ ਹੈ, ਇਹ ਵੀ ਥੋੜ੍ਹੀ ਦਾਣੇਦਾਰ ਹੁੰਦੀ ਹੈ। ਇਹ ਬੇਸਨ ਦੇ ਲੱਡੂਆਂ 'ਚ ਖਾਸ ਕਰਕੇ ਇਹੀ ਪਾਈ ਜਾਂਦੀ ਹੈ, ਇਸ ਕਰਕੇ ਤੁਸੀਂ ਇਹੀ ਦੇਸੀ ਖੰਡ ਹੀ ਪਾਉਣੀ ਹੈ। ਬੂਰਾ ਵੀ ਕਹਿ ਦਿੰਦੇ ਨੇ ਇਹਨੂੰ। 2 ਕੱਪ ਬੇਸਨ ਲਿਆ ਸੀ, 1 ਕੱਪ ਮੈਂ ਚੀਨੀ ਪਾਈ ਹੈ। ਤੁਸੀਂ ਚੀਨੀ ਆਪਣੀ ਲੋੜ ਅਨੁਸਾਰ ਇਸ ਤੋਂ ਘੱਟ ਵੀ ਰੱਖ ਸਕਦੇ ਹੋ। ਦੇਖੋ, ਆਪਾਂ ਹੱਥਾਂ ਨਾਲ ਮਸਲ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਚੀਨੀ ਨੂੰ, ਕਿਉਂਕਿ ਇਹਦੇ ਵਿੱਚ ਥੋੜ੍ਹੀਆਂ ਡਲੀਆਂ ਜਿਹੀਆਂ ਹੁੰਦੀਆਂ ਨੇ। ਚੰਗੀ ਤਰ੍ਹਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ ਬੇਸਨ ਦੇ ਵਿੱਚ। ਦੇਖੋ, ਸਾਰੀ ਚੀਨੀ ਚੰਗੀ ਤਰ੍ਹਾਂ ਮਿਕਸ ਹੋ ਗਈ। ਕੋਈ ਆਪਾਂ ਨੂੰ ਇੱਥੇ ਹੁਣ ਘਿਓ ਪਾਉਣ ਦੀ ਲੋੜ ਨਹੀਂ, ਕੁਛ ਵੀ। ਬਹੁਤ ਆਸਾਨੀ ਨਾਲ ਜਿਹੜੇ ਲੱਡੂ ਆ ਜਿਹੜੇ ਵੱਟੇ ਜਾਣਗੇ। ਦੇਖੋ, ਇਸ ਤਰ੍ਹਾਂ ਲੱਡੂ ਵੱਟ ਕੇ ਤੁਸੀਂ ਆਪਣੇ ਸਾਈਜ਼ ਦੇ ਅਨੁਸਾਰ ਜਿੰਨਾ ਤੁਸੀਂ ਵੱਡਾ ਛੋਟਾ ਬਣਾਉਣਾ ਉਨਾ ਬਣਾ ਸਕਦੇ ਹੋ। ਫਿਰ ਤੁਸੀਂ ਹਲਕਾ ਜਿਹਾ ਦੇਖੋ ਇਸ ਤਰ੍ਹਾਂ ਹਥੇਲੀ 'ਤੇ ਤੁਸੀਂ ਇਸ ਤਰ੍ਹਾਂ ਇਸ ਨੂੰ ਹਿਲਾਉਣਾ, ਉੱਪਰੋਂ ਇਸ ਨਾਲ ਜਿਹੜਾ ਲੱਡੂ ਹੈ ਘਿਓ ਛੱਡ ਜੂਗਾ ਅਤੇ ਨਾਲੇ ਉੱਪਰੋਂ ਸ਼ਾਈਨ ਜਿਹੀ ਆ ਜੂ ਅਤੇ ਬਿਲਕੁਲ ਗੋਲ ਬਣ ਜੂਗਾ। ਇਹ ਤੁਸੀਂ ਟ੍ਰਿਕ ਜ਼ਰੂਰ ਅਪਣਾਉਣੀ ਹੈ। ਹਲਵਾਈਆਂ ਦੀ ਇਹੀ ਟ੍ਰਿਕ ਹੁੰਦੀ ਹੈ ਕਿ ਉਹਨਾਂ ਦੇ ਲੱਡੂ ਹਮੇਸ਼ਾ ਗੋਲ ਅਤੇ ਇੱਕੋ ਸਾਈਜ਼ ਦੇ ਹੁੰਦੇ ਨੇ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਸੌਖਾ ਤਰੀਕਾ, ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਆਪਾਂ ਨੂੰ ਇਹਦੇ ਵਿੱਚ ਪਾਉਣ ਦੀ। ਜੇ ਤੁਸੀਂ ਚਾਹੋ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਫਲੇਵਰ ਵਧੀਆ ਆਉਂਦਾ, ਪਰ ਕਈ ਨਹੀਂ ਪਾਉਂਦੇ। ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ। ਬਹੁਤ ਆਸਾਨੀ ਨਾਲ ਆਪਣੇ ਲੱਡੂ ਬਣ ਗਏ, ਕੋਈ ਆਪਾਂ ਨੂੰ ਘਿਓ ਜਾਂ ਦੁੱਧ ਇਹਦੇ ਵਿੱਚ ਐਡ ਕਰਨ ਦੀ ਲੋੜ ਨਹੀਂ ਪਈ। ਦੇਖੋ ਕਿੰਨਾ ਵਧੀਆ ਟੈਕਸਚਰ ਆਇਆ, ਬਿਲਕੁਲ ਲੱਗ ਰਹੇ ਨੇ ਨਾ ਹਲਵਾਈ ਸਟਾਈਲ, ਜਿਵੇਂ ਆਪਾਂ ਹੋਟਲਾਂ ਤੋਂ ਲੈ ਕੇ ਆਉਂਦੇ ਹਾਂ ਬੇਸਨ ਦੇ ਲੱਡੂ, ਉਹੀ ਕਲਰ ਆਇਆ, ਉਹੀ ਟੈਕਸਚਰ ਹੈ, ਟੇਸਟ ਵੀ ਉਹੀ ਆਊਗਾ। ਤੁਸੀਂ ਇੱਕ ਵਾਰ ਇਸ ਟ੍ਰਿਕ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ ਆਪਣੇ ਘਰ। ਅੱਜ ਤੋਂ ਬਾਅਦ ਤੁਸੀਂ ਕਦੇ ਬਾਹਰ ਦੇ ਲੱਡੂ ਨਹੀਂ ਲਿਆ ਕੇ ਖਾਣਾ ਪਸੰਦ ਕਰੋਗੇ, ਹਮੇਸ਼ਾ ਘਰ 'ਚ ਹੀ ਬਣਾਓਗੇ, ਕਿਉਂਕਿ ਬਹੁਤ ਟੇਸਟੀ ਵੀ ਬਣਦੇ ਨੇ ਤੇ ਬਣਾਉਣੇ ਬਹੁਤ ਆਸਾਨ ਨੇ। ਇੱਕ ਲੱਡੂ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ ਕਿੰਨੇ ਵਧੀਆ ਵਿੱਚੋਂ ਦਾਣੇਦਾਰ ਲੱਗ ਰਹੇ ਨੇ, ਕਿੰਨਾ ਵਧੀਆ ਟੈਕਸਚਰ ਆਇਆ ਲੱਡੂਆਂ ਦਾ। ਮਿਲਦੇ ਆ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ।